ਕਹਿੰਦਾ ਵੀ ਜਿਹੜੇ ਆਹ ਬੱਕੜਵਾ ਬੋਲੀ ਜਾਂਦੇ ਆ ਵੀ ਉਹਦੇ ਫਲਾਨੇ ਰਿਸ਼ਤੇਦਾਰ ਨੇ ਜ਼ਹਿਰ ਦੇਤੀ ਸਹੁਰੇ, ਉਹਦੇ ਵਿੱਚ ਜੇ ਪੁਲਿਸ ਮੈਨੂੰ ਤਫਤੀਸ਼ ਕਰਨਾ ਚਾਹੁੰਦੀ ਆ, ਅਸਲੀ ਸੱਚਾ ਮਿੱਤਰ ਉਹਦਾ ਉਹੀ ਹੋ ਸਕਦਾ ਆ, ਸੱਚਾ ਸਖਾ ਸੰਬੰਧੀ ਉਹਦਾ ਉਹੀ ਹੋ ਸਕਦਾ ਆ, ਸੱਚਾ ਭੈਣ ਭਰਾ ਉਹਦਾ ਉਹੀ ਹੋ ਸਕਦਾ।
ਜੀ,
ਉਹ ਕਹੇ ਕਿ ਭਾਈ ਮੈਂ ਇਨਵੈਸਟੀਗੇਸ਼ਨ ਵਿੱਚ ਸ਼ਾਮਲ ਹੁੰਨਾ ਆ, ਭਾਵੇਂ ਕੋਈ ਵੀ ਹੋਵੇ, ਜਿੰਨੇ ਉਹਦੇ ਚਾਹਣ ਵਾਲੇ ਆ, ਜਿੰਨੀ ਉਹਦੀ, ਮੈਂ ਕਹਿੰਦਾ ਪਿਛਲੇ ਇੱਕ ਮਹੀਨੇ ਦਾ ਮੈਂ ਮੰਗ ਕਰਦਾ ਤੁਹਾਡੇ ਚੈਨਲ ਰਾਹੀਂ, ਇੱਕ ਮਹੀਨੇ ਦਾ ਡੰਪ ਜਿਹੜਾ ਚੱਕੇ ਪ੍ਰਸ਼ਾਸਨ ਉਹਦੇ ਮੋਬਾਈਲ ਦੀਆਂ ਕਾਲ ਡਿਟੇਲਸ ਕਿੱਥੇ ਗਈਆਂ, ਕਿਹਨੂੰ ਕੀਤਾ।
ਜੀ, ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਿੱਖ ਕੌਮ ਦਾ ਇੱਕ ਨਿਧੜਕ ਹੀਰਾ ਸੀਗਾ, ਪੱਤਰਕਾਰ ਸੀਗਾ ਪ੍ਰੀਤ ਸਿੰਘ ਸੈਣੀ
ਜੀ,
ਤੇ ਉਹਨਾਂ ਦਾ ਪ੍ਰਧਾਨ ਸਾਹਿਬ ਜਿਹੜਾ ਉਹਨਾਂ ਦੀ ਮੌਤ ਹੋ ਗਈ ਸੀ ਤੇ ਜਿਨ੍ਹਾਂ ਦਾ ਸੰਸਕਾਰ ਕੱਲ੍ਹ ਹੋ ਚੁੱਕਿਆ ਹੈ
ਜੀ।
ਇਹ ਸਾਰੀ ਬਹੁਤ ਵੱਡੀ ਦੁਖਦਾਇਕ ਘਟਨਾ ਹੈ, ਬਹੁਤ ਵੱਡਾ ਘਾਟਾ ਪਿਆ ਹੈ, ਤੇ ਇਸ ਨੂੰ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਜੀ?
ਜੀ। ਦੇਖੋ ਜੀ, ਇਹਨੂੰ ਜਿੱਦਾਂ ਸਾਰੀ ਸੰਗਤ ਦੇ ਮਨ ਵਿੱਚ ਸ਼ੰਕੇ ਆ, ਉਦਾਂ ਹੀ ਮੇਰੇ ਮਨ 'ਚ ਵੀ ਸ਼ੰਕੇ ਆ, ਬਹੁਤ ਵੱਡੇ ਸ਼ੰਕੇ ਆ ਕਿ ਇੱਕ ਡੀਲ ਡੋਲ ਨੌਜਵਾਨ, ਬਿਲਕੁਲ ਫਿੱਟ, ਬੇਬਾਕ
ਜੀ ਜੀ। ਜੀ,
ਤੇ ਉਹਦਾ ਸੰਸਾਰ ਤੋਂ ਚਲੇ ਜਾਣਾ ਅਚਾਨਕ
ਜੀ,
ਉਹਦੇ ਜਿੰਨੇ ਸ਼ੰਕੇ ਬਾਕੀ ਸੰਗਤ ਦੇ ਮਨ 'ਚ ਵਾ, ਉਹਦੇ ਨਾਲ ਦੇ ਸ਼ੰਕੇ ਮੇਰੇ ਮਨ 'ਚ ਵੀ ਓਨੇ ਹੀ ਘੁੰਮਦੇ ਆ
ਜੀ।
ਪਰੰਤੂ ਅਗਲੀ ਗੱਲ ਹੈਗੀ ਆ ਕਿ ਹੁਣ ਇਹਦਾ ਪਤਾ ਕਿੱਦਾਂ ਲੱਗੇ। ਹੁਣ ਸਾਡੇ ਕੋਲ ਸੋਰਸ ਕੀ ਆ? ਸਾਡੇ ਕੋਲ ਸੋਰਸ ਹੈਗਾ ਆ ਮੈਡੀਕਲ ਰਿਪੋਰਟ
ਜੀ।
ਜਿੰਨਾ ਚਿਰ ਮੈਡੀਕਲ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਕੁਝ ਕਹਿਣਾ ਠੀਕ ਨਹੀਂ ਹੋਵੇਗਾ ਕਿ ਉਹਦੇ ਮੌਤ ਦਾ ਆਹ ਕਾਰਨ ਆ।
ਜੀ ਜੀ।
ਹੁਣ ਤੁਹਾਡੇ ਪੱਤਰਕਾਰ ਭਰਾਵਾਂ ਨੇ, ਕਈਆਂ ਵੀਰਾਂ ਨੇ ਇਹ ਗੱਲ ਕਹੀ ਕਿ ਜ਼ਹਿਰ ਖਾ ਕੇ ਮਰ ਗਿਆ, ਕੋਈ ਕਹਿੰਦਾ ਜੀ ਉਹਨੂੰ ਉਹਦੇ ਸਹੁਰੇ ਨੇ ਜ਼ਹਿਰ ਦੇ ਦਿੱਤੀ। ਤਾਂ ਮੈਂ ਹੁਣ ਹੀ ਸੁਣ ਰਿਹਾ ਸੀ, ਕੋਈ ਬਾਹਰੋਂ ਫੋਰਨ ਤੋਂ ਕੋਈ ਚੈਨਲ ਹੈਗਾ
ਜੀ। ਜੀ,
ਉਹ ਕਹਿੰਦਾ ਜੀ ਜ਼ਹਿਰ ਦੇ ਦਿੱਤੀ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਹੱਥ ਜੋੜ ਕੇ ਵੀ ਅਸੀਂ ਜਿੰਨੇ ਸਾਰੇ ਉਹਦੇ ਪਿਆਰ ਵਾਲੇ, ਦਰਦ ਵਾਲੇ, ਸਾਰੇ ਚਾਹੁੰਦੇ ਆ ਕਿ ਕੋਈ ਸਬੂਤ
ਜੀ। ਜੀ।
ਜੇ ਉਹਨਾਂ ਵੀਰਾਂ ਕੋਲ ਕਿਸੇ ਕੋਲ ਵੀ ਕੋਈ ਸਬੂਤ ਆ ਵੀ ਸ਼੍ਰੋਮਣੀ ਕਮੇਟੀ ਨੇ ਪੈਸੇ, ਉਹਨੇ ਸ਼੍ਰੋਮਣੀ ਕਮੇਟੀ ਕੋਲ ਪੈਸੇ ਲੈ ਲਏ ਤੇ ਉਹਨੇ ਜ਼ਹਿਰ ਦੇਤੀ, ਇਹ ਗੱਲ ਹੀ ਕੱਲ ਕਹਿਣ ਨਾਲ ਨਹੀਂ ਬਣਨੀ ਹੈਗੀ
ਜੀ।
ਇਹ ਪ੍ਰੂਫ ਲਿਆਉਣੇ ਪੈਣੇ ਨੇ। ਉਹ ਪ੍ਰੂਫ ਸਾਂਝੇ ਕਰਨ ਤੇ ਆਪਾਂ ਜਿਹੜੇ ਬੰਦਿਆਂ ਦਾ ਵੀ ਜਿਹਨੂੰ ਜਿਹਤੇ ਸ਼ੱਕ ਆ ਵੀ ਫਲਾਨੇ ਨੇ ਕੀਤਾ, ਤੇ ਉਹਦੇ ਤੇ ਆਪਾਂ ਪਰਚਾ ਕਿਉਂ ਨਹੀਂ ਦਰਜ ਕਰਾਉਂਦੇ ਫਿਰ?
ਜੀ ਜੀ।
ਤੇ ਉਹਦਾ ਸੱਚ ਸਾਹਮਣੇ ਆਵੇ।
ਹਾਂਜੀ।
ਸੱਚ ਨੂੰ ਸਾਹਮਣੇ ਲਿਆਉਣ ਵਾਸਤੇ ਪ੍ਰੂਫਾਂ ਦੀ, ਸਬੂਤਾਂ ਦੀ ਲੋੜ ਹੁੰਦੀ ਆ।
ਹੂੰ ਹੂੰ ਹਾਂਜੀ।
ਕੱਲਾ ਅਸੀਂ ਆਪਣੀ TRP ਵਧਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਅਗਲੇ ਦੇ ਪਰਿਵਾਰ ਨੂੰ ਹੋਰ ਸਦਮਾ ਲੱਗੇ
ਜੀ ਜੀ।
ਤੇ ਉਹਦੇ ਚਾਹਣ ਵਾਲਿਆਂ ਨੂੰ ਵੀ ਸਦਮੇ ਵਿੱਚ ਜਾਵੇ। ਜਾਂ ਇੱਕ ਮਕਸਦ ਕੁਝ ਲੋਕਾਂ ਦਾ ਇਹੋ ਹੁੰਦਾ ਵੀ ਅਸਲੀ ਗੱਲ ਤੋਂ ਥੜਕਾਉਣ ਵਾਸਤੇ ਪਰਿਵਾਰ ਨੂੰ ਆਪਸ ਵਿੱਚ ਲੜਾ ਦਿਓ
ਹਾਂਜੀ।
ਤੇ ਪਰਿਵਾਰ ਇਸੇ ਭੰਬਲ ਭੂਸੇ 'ਚ ਹੀ ਪਿਆ ਰਵੇ, ਸਹੁਰਾ ਪਰਿਵਾਰ ਮਾਂ ਪਿਓ ਤੇ ਇਲਜ਼ਾਮ ਲਾਈ ਜਾਵੇ ਤੇ ਮਾਂ ਪਿਓ ਸਹੁਰੇ ਤੇ ਇਲਜ਼ਾਮ ਲਾਈ ਜਾਣ, ਭੈਣਾਂ ਦੂਜਾ ਕੋਈ ਰਿਸ਼ਤੇਦਾਰ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਣ, ਕੋਈ ਚਾਹਣ ਵਾਲਿਆਂ ਤੇ ਇਲਜ਼ਾਮ ਲਾਈ ਜਾਵੇ, ਤੇ ਜਿਹੜੀ ਅਸਲੀ ਇਨਵੈਸਟੀਗੇਸ਼ਨ ਆ ਉਧਰ ਉਹਦੇ ਵੱਲ ਨੂੰ ਵਧੇ ਹੀ ਨਾ ਤੇ ਅਸਲੀ ਦੋਸ਼ੀ ਜਿਹੜਾ ਬਚ ਜਾਵੇ।
ਜੀ। ਹਾਂ, ਵਿੱਚੋਂ ਕੁਝ ਨਿਕਲੇ ਹੀ ਨਾ।
ਹਾਂ, ਵੀ ਉਹ ਆਪਸ ਵਿੱਚ ਲੜਾਈ ਪੈ ਜਾਵੇ ਪਰਿਵਾਰਾਂ 'ਚ, ਸਹੁਰਾ ਪਰਿਵਾਰ ਤੇ ਉਹ ਦੂਜੇ ਪਰਿਵਾਰ ਜਿਹੜਾ ਪ੍ਰੀਤ ਸਿੰਘ ਸੈਣੀ ਦਾ ਜਾਂ ਉਹਦੇ ਚਾਹਣ ਵਾਲੇ, ਉਸ ਲੜਾਈ ਵਿੱਚ ਝਗੜੇ ਵਿੱਚ ਜਿਹੜਾ ਅਸਲੀ ਦੋਸ਼ੀ ਉਹ ਫਾਇਦਾ ਲੈ ਜਾਵੇ।
ਹੂੰ ਹੂੰ।
ਅਜਿਹਾ ਨਹੀਂ ਹੋਣਾ ਚਾਹੀਦਾ। ਜੇ ਕੋਈ ਮਤਲਬ ਜਿਹੜੀ ਵੀ ਇਨਵੈਸਟੀਗੇਸ਼ਨ ਆ ਉਹਦੇ ਲਈ ਪ੍ਰੋਪਰ ਸਾਡੇ ਕੋਲ ਦੋ ਚੈਨਲ ਹੈਗੇ ਆ, ਇੱਕ ਹੈਗਾ ਪੁਲਿਸ ਇਨਵੈਸਟੀਗੇਸ਼ਨ ਤੇ ਦੂਜਾ ਹੈਗੀ ਆ ਮੈਡੀਕਲ ਲਾਈਨ ਦੀ ਇਨਵੈਸਟੀਗੇਸ਼ਨ।
ਜੀ।
ਹੁਣ ਮੈਡੀਕਲ ਜਿਹੜਾ ਬੋਰਡ ਬਣ ਕੇ ਉਹਨਾਂ ਮੈਡੀਕਲ ਹੋਇਆ, ਤਿੰਨ ਡਾਕਟਰਾਂ ਦੀ ਟੀਮ ਨਾਲ ਉਹਦੀ ਵੀਡੀਓਗ੍ਰਾਫੀ ਹੋਈ ਆ, ਪ੍ਰੋਪਰ ਸਾਰਾ ਕੁਝ ਹੋਇਆ ਹੋਇਆ। ਵਿਸਰਾ ਰਿਪੋਰਟ ਜਿਹੜੀ ਆ ਉਹਦਾ ਕੋਈ ਡਾਕਟਰ 10 ਤੋਂ 12 ਦਿਨ ਕਹਿੰਦਾ ਆ, ਜਿੱਦਾਂ ਕਿਸੇ ਦੀਆਂ ਰਾਇਆਂ ਲਈਆਂ, ਕੋਈ ਮਹੀਨੇ ਦਾ ਵੀ ਦੱਸਦਾ ਆ।
ਜੀ।
ਜਦੋਂ ਵੀ ਜਿੱਦਣ ਵੀ ਰਿਪੋਰਟ ਆ ਜਾਂਦੀ ਆ, ਔਰ ਕੋਸ਼ਿਸ਼ ਵੀ ਕਰਾਂਗੇ ਕਿ ਉਹ ਰਿਪੋਰਟ ਜਲਦੀ ਬਾਹਰ ਆਵੇ,
ਜੀ।
ਜਿੱਦਾਂ ਹੀ ਉਹ ਰਿਪੋਰਟ ਆਉਂਦੀ ਆ ਫੇਰ ਉਹ 'ਤੇ ਅਗਲੀ ਇਨਵੈਸਟੀਗੇਸ਼ਨ ਹੋਊਗੀ ਵੀ ਉਹ ਸਾਰਾ ਕੁਛ ਪ੍ਰਸ਼ਾਸਨ ਦੇ ਵੀ ਧਿਆਨ 'ਚ ਆ, ਜਥੇਬੰਦੀਆਂ ਦੇ ਵੀ ਧਿਆਨ 'ਚ ਆ, ਪਰਿਵਾਰ ਦੇ ਵੀ ਧਿਆਨ 'ਚ ਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਉਹਦੀ ਮੌਤ ਪਹੇਲੀ ਬਣੀ ਰਹੇ। ਉਹਦਾ ਰਾਜ ਜਿਹੜਾ ਉਹ ਖੁੱਲ੍ਹਣਾ ਜ਼ਰੂਰੀ ਆ ਔਰ ਉਹਨੂੰ ਖੁਲਵਾਉਣ ਤੱਕ, ਅੰਜਾਮ ਤੱਕ ਜਾਣ ਤੱਕ ਪੂਰੀ ਕੋਸ਼ਿਸ਼ ਰਹੂਗੀ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਬੁੱਧੀਮਾਨ ਲੋਕ ਹੈਗੇ ਨੇ, ਕਈਆਂ ਦਾ ਇਹ ਕਹਿਣਾ ਹੈ ਵੀ ਇਹ ਜਿਹੜਾ ਪ੍ਰੀਤ ਸਿੰਘ ਸੈਣੀ ਪੱਤਰਕਾਰ ਸੀਗਾ, SGPC ਦੇ ਮੁੱਦੇ ਤੇ ਬਹੁਤ ਨਿਧੜਕ ਬੋਲਦੇ ਸੀਗੇ ਤੇ ਇਹਦੇ ਤੇ ਬਹੁਤ ਵੱਡੇ ਸਵਾਲ ਉੱਠਦੇ ਆ।
ਜੀ ਜੀ।
ਜੀ।
ਨਹੀਂ, SGPC ਦੇ ਮੁੱਦੇ ਤੇ ਬੋਲਣਾ, ਦੇਖੋ SGPC ਦੇ ਖਿਲਾਫ ਮੈਂ ਵੀ ਆ, ਸਿਧਾਂਤਕ ਵਿਰੋਧ ਸਾਡਾ ਵੀ ਆ, ਪਰ ਕਿਸੇ ਨੂੰ ਮੌਤ ਦਾ ਦੋਸ਼ੀ ਖੜਾ ਕਰਨਾ ਬਿਨਾਂ ਸਬੂਤਾਂ ਤੋਂ,
ਜੀ ਜੀ। ਤੁਹਾਡੀ ਗੱਲ ਮੈਂ ਸਮਝਦਾ, ਲੇਕਿਨ ਇਹਨਾਂ ਦੇ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਪਈਆਂ ਹੈਗੀਆਂ ਨੇ, ਉਹਦੇ ਵਿੱਚ ਕਈ ਵਾਰੀ ਧਮਕੀਆਂ ਵੀ ਦਿੱਤੀਆਂ ਕਿ ਵੀ ਤੈਨੂੰ ਅਸੀਂ ਛੱਡਣਾ ਨਹੀਂ।
ਹਾਂ ਉਹ ਗੱਲ ਤੁਹਾਡੀ ਜਾਇਜ਼ ਆ, ਸਾਰਾ ਕੁਝ ਠੀਕ ਆ, ਮੈਂ ਮੰਨਦਾ ਆ ਤੁਹਾਡੀ ਸਾਰੀ ਗੱਲ ਨਾਲ, ਪਰ ਮੇਰਾ ਮਤਲਬ ਕਹਿਣ ਦਾ ਕਿ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ, ਇਹਨੂੰ ਸੁਖਜੀਤ ਸਿੰਘ ਖੋਸਾ ਜਾਂ ਪੱਤਰਕਾਰ ਨਿਸ਼ਾਨ ਸਿੰਘ ਤੇ ਨਹੀਂ ਨਾ ਕਲੀਅਰ ਕਰ ਸਕਦੇ।
ਜੀ। ਹੂੰ।
ਇਹ ਸ਼ੰਕੇ ਹੈਗੇ ਆ, ਇਹ ਸ਼ੰਕੇ ਰਹਿਣਗੇ,
ਬਿਲਕੁਲ। ਹੂੰ। ਸਹੀ ਗੱਲ ਹੈ।
ਇਹ ਸ਼ੰਕੇ ਬਰਕਰਾਰ ਆ, ਸ਼ੰਕੇ ਹੈਗੇ ਆ, ਬਹੁਤ ਕੁਝ ਸ਼ੰਕੇ ਆ, ਇਹ ਤੋਂ ਵੱਧ ਕੇ ਵੀ ਸ਼ੰਕੇ ਹੈਗੇ ਆ, ਪਰ ਵੇਟ ਕਰਨੀ ਪਊਗੀ।
ਹੂੰ।
ਮੈਡੀਕਲ ਰਿਪੋਰਟ ਦੀ।
ਜੀ ਜੀ।
ਉਦੋਂ ਪਹਿਲਾਂ ਜਿਹੜਾ ਕੁਝ ਕਹਿਣਾ ਜਾਂ ਕਰਨਾ, ਮੇਰਾ ਖਿਆਲ ਉਹ ਬੇਵਕੂਫੀ ਆ, ਇਹ ਤੋਂ ਵੱਧ ਕੁਝ ਨਹੀਂ ਹੈ।
ਤੇ ਪ੍ਰਧਾਨ ਸਾਹਿਬ, ਜਿਵੇਂ ਡਾਕਟਰ ਸਾਹਿਬ ਕੀ ਗੱਲ ਕੀਤੀ ਹੈ, 10 ਤੋਂ 12 ਦਿਨ ਇਹਦੀ ਰਿਪੋਰਟ ਤੇ ਲੱਗਣਗੇ ਹੈਗੇ?
ਦੇਖੋ ਜੀ, ਉਹਨਾਂ ਨੇ ਸਾਰਾ ਦੱਸਿਆ ਕਿ ਕਿਡਨੀ ਦੇ ਸੈਂਪਲ ਲਏ ਆ, ਬ੍ਰੇਨ ਦੇ ਸੈਂਪਲ, ਜਿਹੜੇ ਵੀ ਸੈਂਪਲ ਲਏ ਆ, ਉਹ ਸਾਰਾ ਕੁਝ ਉਹਨਾਂ ਨੇ ਨੋਟ ਰਿਪੋਰਟ ਵਿੱਚ ਦੱਸਿਆ ਹੋਇਆ ਕਿ ਇੰਨੇ ਸੈਂਪਲ ਲਏ ਆ, ਐਸ ਐਸ ਪਾਰਟ ਦਾ ਇੰਨਾ ਪਾਰਟ ਲਿਆ ਆ,
ਜੀ ਜੀ ਜੀ।
ਜਿਹੜੀ ਗਿਣਤੀ ਆ ਸਭ, ਕਿਉਂਕਿ ਉਹ ਮੈਂ ਤੁਹਾਡੇ ਨਾਲ ਇੱਥੇ ਚੈਨਲ ਦੇ ਉੱਤੇ ਸਾਰਾ ਕੁਝ ਨਹੀਂ ਉਹ ਕੀਤਾ, ਕਿਉਂਕਿ ਉਹ ਪ੍ਰਸ਼ਾਸਨ ਦਾ ਆਪਣਾ ਹੁੰਦਾ, ਉਹ ਸਾਰਾ ਅਸੀਂ ਦੇਖ ਲਿਆ, ਪਰਿਵਾਰ ਨੇ ਵੀ ਪੜ੍ਹ ਲਿਆ, ਆਪਾਂ ਵੀ ਪੜ੍ਹ ਲਿਆ, ਦੇਖ ਲਿਆ।
ਜੀ
ਪਰ ਗੱਲ ਇਹ ਆ ਵੀ ਉਹ ਹੁਣ ਡੈਥ ਦਾ ਜਿਹੜਾ ਕਾਰਨ ਆ, ਮੌਤ ਦਾ ਜਿਹੜਾ ਕਾਰਨ ਆ, ਉਹਨੂੰ ਮੈਡੀਕਲ ਰਿਪੋਰਟ ਨੇ ਕਲੀਅਰ ਕਰਨਾ ਆ, ਨਾ ਕਿ ਕਿਸੇ ਪੱਤਰਕਾਰ ਨੇ ਕਰਨਾ ਆ ਜਾਂ ਕਿਸੇ ਜਰਨਲਿਸਟ ਨੇ ਕਰ ਦੇਣਾ ਆ।
ਜੀ
ਹਾਂ, ਆਪਣੀ TRP ਵਧਾਉਣ ਵਾਸਤੇ ਤੁਸੀਂ ਕੁਛ ਲੇਪ ਪੋਚ ਕੇ ਉੱਤੇ ਕੁਛ ਲਿਖ ਦਿਓ ਕਿ ਆਪਣੀ ਵੱਡੇ ਖੁਲਾਸੇ ਹੋ ਗਏ, ਸਨਸਨੀਖੇਜ ਪ੍ਰਗਟਾਵਾ ਹੋ ਗਿਆ, ਹਨਾ, ਪ੍ਰੀਤ ਦੀ ਮੌਤ ਦੇ ਉੱਤੇ ਸਨਸਨੀਖੇਜ ਖੁਲਾਸੇ ਹੋ ਗਏ ਜੀ, ਖੋਸੇ ਨੇ ਕੀਤੇ ਖੁਲਾਸੇ।
ਹੂੰ
ਉਹ ਏਦਾਂ ਕਰਨ ਨਾਲ ਹਾਂ ਲੋਕੀ ਇੱਕ ਵਾਰੀ ਅਟਰੈਕਟ ਹੋਣਗੇ, ਦੇਖਣਗੇ ਜ਼ਰੂਰ, ਪਰ ਪ੍ਰੀਤ ਨੂੰ ਇਨਸਾਫ ਨਹੀਂ ਇਸ ਗੱਲ ਨਾਲ ਮਿਲੇਗਾ।
ਜੀ ਜੀ।
ਪ੍ਰੀਤ ਨੂੰ ਇਨਸਾਫ ਜਿਹੜਾ ਦਿਵਾਉਣਾ ਆ ਤੇ ਸਹੀ ਇਨਵੈਸਟੀਗੇਸ਼ਨ ਹੋ ਕੇ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਉਹਦੇ ਵਿੱਚ ਜੇ ਪੁਲਿਸ ਮੈਨੂੰ ਤਫਤੀਸ਼ ਕਰਨਾ ਚਾਹੁੰਦੀ ਆ, ਅਸਲੀ ਸੱਚਾ ਮਿੱਤਰ ਉਹਦਾ ਉਹੀ ਹੋ ਸਕਦਾ ਆ, ਸੱਚਾ ਸਖਾ ਸੰਬੰਧੀ ਉਹਦਾ ਉਹੀ ਹੋ ਸਕਦਾ ਆ, ਸੱਚਾ ਭੈਣ ਭਰਾ ਉਹਦਾ ਉਹੀ ਹੋ ਸਕਦਾ।
ਜੀ।
ਉਹ ਕਹੇ ਕਿ ਭਾਈ ਮੈਂ ਇਨਵੈਸਟੀਗੇਸ਼ਨ ਵਿੱਚ ਸ਼ਾਮਲ ਹੁੰਨਾ ਆ, ਭਾਵੇਂ ਕੋਈ ਵੀ ਹੋਵੇ, ਜਿੰਨੇ ਉਹਦੇ ਚਾਹਣ ਵਾਲੇ ਆ, ਜਿੰਨੀ ਉਹਦੀ, ਮੈਂ ਕਹਿੰਦਾ ਪਿਛਲੇ ਇੱਕ ਮਹੀਨੇ ਦਾ ਮੈਂ ਮੰਗ ਕਰਦਾ ਤੁਹਾਡੇ ਚੈਨਲ ਰਾਹੀਂ, ਇੱਕ ਮਹੀਨੇ ਦਾ ਡੰਪ ਜਿਹੜਾ ਚੱਕੇ ਪ੍ਰਸ਼ਾਸਨ ਉਹਦੇ ਮੋਬਾਈਲ ਦੀਆਂ ਕਾਲ ਡਿਟੇਲਸ ਕਿੱਥੇ ਗਈਆਂ, ਕਿਹਨੂੰ ਕੀਤਾ, ਕੀ ਹੋਇਆ, ਉਹਨਾਂ ਕੋਲ ਸਾਰਾ ਕੁਝ ਹੀ ਹੁੰਦਾ ਨਾ, ਕਿਹਦੇ ਕਿਹਦੇ ਨਾਲ ਗੱਲ ਹੋਈ, ਸਾਰੇ ਹੀ ਜਿੰਨੇ ਬੰਦੇ ਹੋ ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਬਣਾਉਣ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਉਣਾ ਚਾਹੀਦਾ।
ਜੀ ਜੀ। ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਇਹ ਸਿਸਟਮ ਹੈਗਾ ਇਸ ਦੇਸ਼ ਦਾ, ਜਿਸ ਤਰ੍ਹਾਂ ਇਹ ਰਿਪੋਰਟ ਦੀ ਆਪਾਂ ਰਿਪੋਰਟ ਤੇ ਵਿਸ਼ਵਾਸ ਰੱਖਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸਿਸਟਮ ਵਾਕਈ ਸਹੀ ਕੰਮ ਕਰਦਾ ਹੈ?
ਹਾਂ ਹਾਂ, ਨਹੀਂ ਤੇ ਫਿਰ ਮੇਰੀ ਗੱਲ ਸੁਣੋ, ਹੋਰ ਤੁਹਾਡੇ ਕੋਲ ਚੈਨਲ ਕੀ ਆ? ਇਹ ਤਾਂ ਦੇਖੋ, ਇਹ ਤਾਂ ਭੱਜਣ ਦਾ ਸੌਖਾ ਤਰੀਕਾ ਸਾਡੇ ਲੋਕਾਂ ਦਾ, ਮੇਰਾ ਵੀ ਇਹ ਗੱਲ ਤਾਂ ਬਹੁਤ ਸੌਖੀ ਆ ਵੀ ਰਿਪੋਰਟ ਚ ਤਾਂ ਆਉਣਾ ਹੀ ਕੁਛ ਨਹੀਂ, ਪਤਾ ਹੀ ਆ ਰਿਪੋਰਟ ਚ ਤਾਂ ਆਉਣਾ ਹੀ ਕੁਛ ਨਹੀਂ।
ਜੀ ਜੀ। ਹੂੰ
ਇਹ ਤਾਂ ਭੱਜ ਜਾਣ ਦਾ ਸੌਖਾ ਤਰੀਕਾ, ਜਿਹੜੇ ਬੰਦੇ ਨੇ ਭੱਜਣਾ ਹੋਵੇ ਨਾ ਉਹਦੇ ਕੋਲ ਇਹ ਸੌਖਾ ਤਰੀਕਾ ਕਿ ਰਿਪੋਰਟ 'ਚ ਕੀ ਆਉਣਾ, ਅੱਗੇ ਵੇਖਿਆ ਹੀ ਆ ਫਲਾਨੇ ਦਾ ਹੋਇਆ, ਉਹਦਾ ਕੀ ਰਿਪੋਰਟ 'ਚ ਆ ਗਿਆ।
ਜੀ ਜੀ। ਹੂੰ
ਉਹਦੇ ਵਾਸਤੇ ਇਹ ਨਹੀਂ ਕਹਿਣਾ ਕਿ ਅਸੀਂ ਉਹਦੀ ਪੈਰਵਾਈ ਕਿੰਨੀ ਕੀਤੀ ਸੀ,
ਹੂੰ ਸਹੀ ਗੱਲ ਹੈ,
ਇਹ ਨਹੀਂ ਕਹਿਣਾ ਵੀ ਅਸੀਂ ਉਹਦੀ ਪੈਰਵਾਈ ਕਿੰਨੀ ਕੀਤੀ ਸੀ, ਭੱਜ ਜਾਣਾ ਤਾਂ ਸੌਖਾ ਹੀ ਤਰੀਕਾ ਆ।
ਬਿਲਕੁਲ ਜੀ।
ਵੇਖੋ, ਜਿਹਨੇ ਭੱਜਣਾ ਹੁੰਦਾ ਉਹਦੇ ਕੋਲ ਇਹ ਤਰੀਕਾ ਹੁੰਦਾ ਕਿ ਰਿਪੋਰਟ 'ਚ ਆਉਣਾ ਹੀ ਕੁਛ ਨਹੀਂ।
ਹਾਂਜੀ ਹਾਂਜੀ।
ਉਹ ਕਹੂਗਾ ਕਿ ਹਾਂ ਕੋਈ ਨਹੀਂ, ਸਾਨੂੰ ਪਹਿਲਾਂ ਹੀ ਪਤਾ ਅੱਗੇ ਰਿਪੋਰਟਾਂ 'ਚ ਕੀ ਆ ਗਿਆ, ਗਾਂਹ ਕੀ ਹੋਣਾ।
ਜੀ ਜੀ।
ਤੇ ਹੋਰ ਸਾਡੇ ਦੂਜੀ ਗੱਲ ਆ, ਫਿਰ ਹੋਰ ਸਾਡੇ ਕੋਲ ਤਰੀਕਾ ਕੀ ਆ?
ਹੂੰ।
ਹੋਰ ਤਾਂ ਫਿਰ ਤਰੀਕਾ ਤੁਹਾਡੇ ਮੀਡੀਆ ਵਾਲੇ ਭਰਾ ਹੈਗੇ ਹੀ ਆ, ਫਿਰ ਉਹ ਕਹੀ ਜਾਂਦੇ ਆ। ਮੈਂ ਤਾਂ ਕਹਿੰਦਾ ਹੁਣ ਦੁਬਾਰਾ ਫੇਰ ਕਹਿੰਦਾ ਵੀ ਜਿਹੜੇ ਆਹ ਬੱਕੜਵਾ ਬੋਲੀ ਜਾਂਦੇ ਆ ਵੀ ਉਹਦੇ ਫਲਾਨੇ ਰਿਸ਼ਤੇਦਾਰ ਨੇ ਜ਼ਹਿਰ ਦੇਤੀ, ਸਹੁਰੇ ਨੇ ਦੇਤੀ, ਮੈਂ ਕਿਸੇ ਦਾ ਉਹ ਨਹੀਂ ਹੈਗਾ।
ਹਾਂਜੀ।
ਮੈਂ ਕਹਿੰਦਾ ਹਾਂ ਜੇ ਸਹੁਰੇ ਨੇ ਜ਼ਹਿਰ ਦੇਤੀ ਤੇ ਲਿਆਓ ਸਬੂਤ ਯਾਰ, ਸਹੁਰੇ ਤੇ ਪਰਚਾ ਕਰਾਈਏ, ਉਹਨੂੰ ਕਰਾਈਏ, ਉੱਤੇ 302 ਲੱਗੇ,
ਕਿੰਨੇ ਵੇਖਿਆ ਜਾਂ ਕੀ ਸਾਹਮਣੇ ਆਇਆ?
ਸਬੂਤ ਤੇ ਲਿਆਓ। ਹਾਂ ਸਾਹਮਣੇ ਸਬੂਤ ਲਿਆ, ਸਬੂਤਾਂ ਨਾਲ ਗੱਲ ਕਰੋ, ਐਵੇਂ ਹੀ ਆਪਦੀ TRP ਵਧਾਉਣ ਵਾਸਤੇ ਸਨਸਨੀਖੇਜ ਖੁਲਾਸੇ ਨਾ ਕਰੀ ਚੱਲੀਏ। ਇਹ ਅਸੀਂ ਤੁਹਾਡਾ ਮਤਲਬ ਪੱਤਰਕਾਰੀ, ਚਾਹੇ ਕੋਈ ਯੂਟਿਊਬਰ ਆ ਚਾਹੇ ਕੋਈ ਜਰਨਲਿਸਟ ਹੈਗਾ, ਉਹ ਤੁਹਾਡੇ ਇੱਕ
ਜੀ
ਮਤਲਬ ਕਿੱਤੇ ਦਾ ਹਿੱਸਾ ਸੀਗਾ, ਤੁਹਾਡੇ ਪ੍ਰੋਫੈਸ਼ਨਲ ਦਾ ਹਿੱਸਾ ਸੀਗਾ ਉਹ ਬੰਦਾ। ਤੇ ਜਿੱਥੇ ਆਮ ਸੰਗਤ ਨੂੰ ਦੁੱਖ ਹੋਣਾ ਚਾਹੀਦਾ, ਉੱਥੇ ਤੁਹਾਨੂੰ ਵੀ ਓਨਾ ਹੀ ਦੁੱਖ ਹੋਣਾ ਚਾਹੀਦਾ, ਨਾ ਕਿ ਚਟਕਾਰੇ ਲੈ ਲੈ ਕੇ ਖਬਰਾਂ ਲਾਉਣੀਆਂ ਚਾਹੀਦੀਆਂ ਸਾਨੂੰ।
ਜੀ ਜੀ। ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ।
ਹਾਂਜੀ
ਤੇ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਕੱਲ੍ਹ ਸੰਸਕਾਰ ਹੋ ਗਿਆ ਪ੍ਰੀਤ ਸਿੰਘ ਸੈਣੀ ਦਾ, ਤੇ ਪਰਿਵਾਰ ਦੇ ਮੈਂਬਰ ਜਿਹੜੇ ਬਾਹਰ ਤੋਂ ਆਉਣੇ ਸੀ ਸਾਰੇ ਆ ਚੁੱਕੇ ਸੀਗੇ?
ਜੀ। ਹਾਂ ਬਿਲਕੁਲ, ਉਹ ਸਾਰੇ ਆਏ ਹੋਏ ਆ, ਉਹਨਾਂ ਦੇ ਮਾਤਾ ਪਿਤਾ ਵੀ ਆਏ ਆ, ਵੱਡੀ ਭੈਣ ਵੀ ਆਈ ਆ, ਬ੍ਰਦਰ ਵੀ ਆਇਆ ਹੋਇਆ, ਸਾਰੇ ਆਏ ਹੋਏ ਆ। ਬਾਕੀ ਉਹ ਜਿਹੜਾ ਅਮਰੀਕਾ ਵਾਲਾ ਕੋਈ ਹੈਗਾ ਪੱਤਰਕਾਰ, ਉਹ ਕਹਿ ਰਿਹਾ ਜੀ ਸਹੁਰੇ ਨੇ ਸੰਸਕਾਰ ਤੇ ਆਉਣ ਤੇ ਲੋਕਾਂ ਨੂੰ ਰੋਕਿਆ, ਪੋਸਟਾਂ ਪਾਈਆਂ ਤੇ ਫੋਨ ਕੀਤੇ। ਇੱਕ ਵੀ ਸਬੂਤ ਲਿਆ ਉਹ ਸਾਹਮਣੇ ਲਿਆਉਣ ਵੀ ਫਲਾਨੇ ਬੰਦੇ ਨੇ ਆਸ ਬੰਦੇ ਨੂੰ ਸਹੁਰੇ ਦੀ ਕਾਲ ਗਈ ਸੀ, ਆਹ ਉਹਨੇ ਪੋਸਟ ਪਾਈ ਸੀ, ਤੇ ਫੇਰ ਤਾਂ ਉਹਦੀ ਗੱਲ ਤੇ ਯਕੀਨ ਹੋਵੇ।
ਹੂੰ।
ਤੇ ਜੇ ਇਦਾਂ ਦੀ ਗੱਲ ਹੀ ਨਾ ਹੋਵੇ ਤੇ ਫੇਰ ਐਵੇਂ ਹੀ ਹਵਾ 'ਚ ਤੀਰ ਮਾਰੀ ਜਾਣੇ, ਫਿਰ ਗੱਲ ਚੰਗੀ ਨਹੀਂ ਲੱਗਦੀ। ਕਿਸੇ ਦੇ ਮਰਨ ਵਾਲੇ ਦੀ ਮਿੱਟੀ ਨੂੰ ਸਾਨੂੰ ਖਰਾਬ ਨਹੀਂ ਕਰਨਾ ਚਾਹੀਦਾ।
ਜੀ ਜੀ। ਆਪਣੇ ਪ੍ਰਧਾਨ ਸਾਹਿਬ, ਅਖੀਰਲਾ ਸਵਾਲ ਹੈਗਾ ਕਿ ਜਿਸ ਤਰ੍ਹਾਂ ਇਹ ਮਾਹੌਲ ਬਣਿਆ ਸੀਗਾ, ਕ੍ਰੀਏਟ ਹੋਇਆ, ਪੱਤਰਕਾਰ ਪ੍ਰੀਤ ਸਿੰਘ ਸੈਣੀ ਦੀ ਮੌਤ ਹੋਈ ਹੈ, ਤੇ ਜਿਹੜੇ ਪੰਜਾਬ ਦੇ ਪੱਤਰਕਾਰ ਹੈਗੇ ਨੇ ਇਹਨਾਂ ਦੇ ਵਿੱਚ ਇੱਕ ਮਾਯੂਸੀ ਦਾ ਮਾਹੌਲ ਤਾਂ ਜ਼ਰੂਰ ਪੈਦਾ ਹੋਇਆ ਹੈ।
ਹਾਂਜੀ।
ਹਾਂਜੀ।
ਦੇਖੋ, ਮਾਯੂਸੀ ਦਾ ਮਾਹੌਲ ਤੇ ਪੈਦਾ ਜ਼ਰੂਰ ਹੋਇਆ ਹੋਊਗਾ,
ਜੀ
ਪਰ ਉਹ ਮਾਯੂਸੀ ਘਰੇ ਘਰੇ ਰਹੀ ਆ।
ਜੀ ਜੀ।
ਮਤਲਬ ਮਾਯੂਸੀ ਉਹਦੇ ਸੰਸਕਾਰ ਤੱਕ ਨਹੀਂ ਪਹੁੰਚ ਸਕੀ। ਉਹਦੇ ਆਪਦੇ ਚੈਨਲ ਦੇ ਪੱਤਰਕਾਰਾਂ ਤੋਂ ਤਾਂ ਇੱਕ ਦੋ ਵੀਰ ਚਾਹਣ ਵਾਲਿਆਂ ਤੋਂ ਬਿਨਾਂ ਉੱਥੇ ਕਿਸੇ ਪੱਤਰਕਾਰ ਦੀ ਹਾਜ਼ਰੀ ਨਹੀਂ ਮੈਂ ਵੇਖੀ ਹੈਗੀ।
ਬਿਲਕੁਲ ਸਹੀ ਗੱਲ ਤੁਹਾਡੀ, ਬੜੀ ਵੱਡੀ ਗੱਲ ਹੈ ਤੁਹਾਡੀ।
ਪੰਥਕ ਜਥੇਬੰਦੀਆਂ ਵਾਲੇ ਕੁਝ ਵੀਰ ਆਏ ਆ, ਚਲੋ ਕੁਝ ਉਹ ਐਵੇਂ ਸੀਗਾ ਕਿ ਸੰਸਕਾਰ ਵਿੱਚ ਥੋੜ੍ਹੀ ਜਿਹੀ ਐਵੇਂ ਵੀ ਉੱਥੋਂ ਪਟਿਆਲੇ ਤੋਂ ਲਿਆਉਣ 'ਚ 3-4 ਘੰਟੇ ਲੱਗ ਜਾਂਦੇ ਆ। ਪਟਿਆਲੇ ਤੋਂ ਇੱਥੇ ਦਾ ਪਿੰਡ ਦਾ ਸਫ਼ਰ 3-3.5 ਘੰਟੇ ਦਾ ਸਫ਼ਰ ਆ, ਤੇ ਉਹ ਫਰੀਜ਼ਰ ਵਗੈਰਾ ਦਾ ਨਾ ਇੰਤਜ਼ਾਮ ਹੋਣ ਕਰਕੇ, ਕਿਉਂਕਿ ਐਂਬੂਲੈਂਸ ਵਿੱਚ ਇੱਦਾਂ ਦਾ ਹੈ ਨਹੀਂ ਪ੍ਰੋਵੀਜ਼ਨ, ਤੇ ਬੋਡੀ ਦਾ ਥੋੜ੍ਹਾ ਜਿਹਾ, ਕਿਉਂਕਿ ਕਾਫੀ ਦਿਨ ਹੋ ਗਏ ਸੀ ਡੈਥ ਹੋਈ ਨੂੰ, ਤੇ ਉਹ ਕਈ ਕਾਰਨ ਬਣ ਜਾਂਦੇ ਆ।
ਹੂੰ। ਜੀ ਜੀ।
ਤੇ ਪਰ ਮੈਨੂੰ ਉੱਥੇ ਪੱਤਰਕਾਰਾਂ ਦੀ ਹਾਜ਼ਰੀ ਜਿਹੜੀ ਉਹ ਜ਼ੀਰੋ ਸੀ, ਮਨਫੀ ਸੀ।
ਅੱਛਾ ਜੀ।
ਭੁਪਿੰਦਰ ਸਿੰਘ ਸੱਜਣ ਤੇ ਇੱਕ ਉਹ ਮੁੰਡਾ ਬਾਜਵਾ ਜਿਹੜੇ ਹੈਗੇ ਆ ਉਹ, ਤੇ ਜਾਂ ਪ੍ਰੀਤ ਦੇ ਆਪਦੇ ਸੈਣੀ ਦੇ ਆਪਦੇ ਜਿਹੜੇ ਪੱਤਰਕਾਰ 1 2 4 ਉਹੋ ਹੀ ਸੀਗੇ। ਕੋਈ ਤੀਜਾ ਪੱਤਰ ਇਹ ਹੁੰਦਾ ਨਾ ਵੀ ਕੋਈ ਜਗਬਾਣੀ ਵਾਲੇ ਆ ਗਏ, ਅਜੀਤ ਵਾਲੇ ਆ ਗਏ, news18 ਵਾਲਾ ਆ ਗਿਆ, ਫਲਾਨਾ, ਜਾਂ ਕੋਈ ਹੋਰ, ਕੋਈ 10 20 50, ਕੋਈ ਉੱਥੇ ਗਿਣਤੀ ਕੋਈ ਮੈਨੂੰ ਕੋਈ ਦਿਸਿਆ ਨਹੀਂ ਉੱਥੇ।
ਮੈਂ ਤੁਹਾਡੀ ਗੱਲ ਕੱਟ ਰਿਹਾ ਸੀਗਾ ਜੀ।
ਹੁਣ ਮਾਯੂਸੀ ਜਿਹੜੀ ਆ ਘਰੇ ਘਰੇ ਕੁਰਸੀ ਤੇ ਬਹਿ ਕੇ ਕਿਸੇ ਨੂੰ ਮਾਯੂਸੀ ਆਈ ਜਾਂਦੀ, ਉਹ ਕਿਸੇ ਨੇ ਦੇਖਣੀ ਥੋੜ੍ਹਾ ਆ।
ਜੀ ਜੀ। ਜਿਸ ਤਰ੍ਹਾਂ ਜਿਨ੍ਹਾਂ ਨੇ ਸ਼ੁਰੂਆਤ ਦੇ ਵਿੱਚ ਹੀ ਖਬਰ ਬੜੀ ਵਿਦੇਸ਼ਾਂ ਤੱਕ ਪਹੁੰਚਾ ਦਿੱਤੀ ਸੀ, ਉਹਨਾਂ ਦੇ ਵਿੱਚੋਂ ਵੀ ਕੋਈ ਨਹੀਂ ਪਹੁੰਚਿਆ।
ਹਾਂ, ਉਹ ਵਿਦੇਸ਼ਾਂ ਤੱਕ ਪਹੁੰਚਾਉਣ ਵਾਲੇ ਤੁਸੀਂ ਵੀ ਉਹਦੇ ਵਿੱਚ ਹੀ ਆ, ਤੁਸੀਂ ਵੀ ਨਹੀਂ ਆਏ ਹੈਗੇ ਉੱਥੇ।
ਨਹੀਂ ਜੀ, ਮੇਰਾ ਤਾਂ ਸੁਣੋ ਜੀ, ਮੇਰਾ ਨਾ ਆਉਣ ਦਾ ਕੁਛ ਕਾਰਨ ਹੈਗਾ ਸੀਗਾ, ਮੈਂ ਨਹੀਂ ਆ ਸਕਿਆ। ਤੇ ਬਾਕੀ ਮੈਂ ਸਵਾਲ ਤੁਹਾਨੂੰ ਜ਼ਰੂਰ ਕਰ ਰਿਹਾ ਸੀਗਾ, ਮੇਰਾ ਕੁਝ ਵੱਡਾ ਕਾਰਨ ਸੀਗਾ, ਮੈਂ ਨਹੀਂ ਆ ਸਕਿਆ।
ਹਾਂ, ਬਸ ਐਵੇਂ ਹੀ ਜਦੋਂ ਆਪਾਂ ਦੂਜੇ ਵੀਰਾਂ ਨਾਲ ਗੱਲ ਕਰਾਂਗੇ, ਉਹਨਾਂ ਨੇ ਵੀ ਕਹਿਣਾ ਵੀ ਮੇਰੇ ਆਉਣ ਦਾ ਵੀ ਵੱਡਾ ਕਾਰਨ ਸੀਗਾ।
ਜੀ
ਹਰ ਇੱਕ ਬੰਦਾ ਦੇਖੋ ਜੀ, ਵੇਖੋ ਨਿਸ਼ਾਨ ਸਿੰਘ ਜੀ, ਹਰ ਇੱਕ ਬੰਦਾ ਆਪਣੀ ਰਿਸਪੌਂਸਿਬਿਲਟੀ ਤੋਂ ਭੱਜ ਰਿਹਾ ਆ,
ਜੀ।
ਧੰਦਾ ਬਣ ਗਿਆ ਆ, ਚਾਹੇ ਕੋਈ ਮੀਡੀਆ ਲੈਣਾ ਚਾਹੇ ਕੋਈ ਧਾਰਮਿਕ ਲੈਣਾ, ਹਰ ਇੱਕ ਇਹਨੂੰ ਧੰਦੇ ਦੇ ਤੌਰ ਤੇ ਵਰਤਦਾ ਆ। ਇਮੋਸ਼ਨਲ ਅਟੈਚਮੈਂਟ ਜਿਹੜੀ ਸਾਡੀ ਉਹ ਗਵਾਚ ਚੁੱਕੀ ਆ, ਜਿਹੜੇ ਸਾਡੇ ਸਮਾਜਿਕ ਫਰਜ਼ ਆ ਉਹ ਸਾਡੇ ਗਵਾਚੇ ਹੋਏ ਆ। ਇਹ ਕੌੜਾ ਜਿਹਾ ਸੱਚ ਆ। ਹੋ ਸਕਦਾ ਇਹ ਲਾਈਨਾਂ ਤੁਸੀਂ ਆਪਣੇ ਚੈਨਲ ਵਿੱਚ ਨਾ ਇਹ ਪੇਸ਼ ਕਰੋ ਸੰਗਤ ਅੱਗੇ।
ਪ੍ਰਧਾਨ ਜੀ, ਮੈਂ ਜੇ ਨਾ ਆਉਣਾ ਹੁੰਦਾ ਤੇ ਮੈਂ ਤੁਹਾਨੂੰ ਰਾਤ ਨੂੰ 2-4 ਵਾਰ ਕਾਲ ਨਹੀਂ ਕਰਨੀ ਸੀਗੀ। ਮੈਂ ਰਾਤੀ ਵੀ ਤੁਹਾਨੂੰ ਕਾਲ ਕੀਤੀ ਤੇ ਮੈਂ ਸੁਬਾਹ ਵੀ ਕਾਲ ਕੀਤੀ ਸੀ।
ਠੀਕ,
ਉਸ ਤੋਂ ਬਾਅਦ ਮੇਰੀ ਕੁਛ ਸਰੀਰਕ ਪਰੇਸ਼ਾਨੀ ਇਹੋ ਜਿਹੀ ਹੋਈ ਕਿ ਉਹ ਦੱਸਣ ਯੋਗ ਹੀ ਨਹੀਂ ਹੈਗੀ ਕਿ ਮੈਂ ਇਸ ਵੀਡੀਓ ਦੇ ਵਿੱਚ ਪਾ ਕੇ ਦੱਸਾਂ।
ਚਲੋ ਕੋਈ ਨਹੀਂ, ਕਿਸੇ ਦੀ ਮਜਬੂਰੀ ਹੋ ਸਕਦੀ ਆ, ਪਰ ਮੇਰਾ ਸਵਾਲ ਤਾਂ ਹੈ ਆ ਕਿ ਅੱਜ ਜੇ ਉਹਨੇ ਬੇਬਾਕੀ ਨਾਲ ਬੋਲਿਆ ਤੇ ਉਹਦੀ ਅੱਜ ਜਿਹੜੀ ਇਸ ਤਰ੍ਹਾਂ ਮੌਤ ਹੋ ਗਈ ਆ ਵੀ ਜਿਹੜਾ ਹਜੇ ਤੱਕ ਪਹੇਲੀ ਬਣਿਆ ਹੋਇਆ, ਕਿਉਂਕਿ ਹਰ ਇੱਕ ਦੇ ਮਨ ਵਿੱਚ ਇਹ ਜਿੱਥੇ ਪਰਿਵਾਰ ਦੇ ਆ ਉੱਥੇ ਸਨੇਹੀਆਂ ਦੇ, ਉਹਦੇ ਪਿਆਰ ਵਾਲਿਆਂ ਦੇ, ਸਾਰਿਆਂ ਦੇ ਮਨ 'ਚ ਸ਼ੰਕੇ ਖੜੇ ਆ ਕਿ ਇੱਕਦਮ ਕੀ ਹੋ ਗਿਆ।
ਜੀ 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 ਜੀ
ਤੇ ਇਹ ਕਿਸੇ ਨਾਲ ਵੀ ਅਜਿਹਾ ਹੋ ਸਕਦਾ ਆ। ਇਸ ਕਰਕੇ ਅੱਜ ਉਹਦੀ ਜਿਹੜੀ ਮੌਤ ਦੀ ਗੱਲ ਹੈਗੀ ਆ, ਪੱਤਰਕਾਰਤਾ ਜਿਹੜੀ ਹੈਗੀ ਆ, ਜਰਨਲਿਸਟ ਜਿਹੜੀ ਹੈਗੀ ਆ, ਚੌਥਾ ਥੰਮ੍ਹ ਆ। ਤੇ ਉਹ ਜਿਹੜੀ ਰਿਪੋਰਟ ਦੀਆਂ ਅਸੀਂ ਗੱਲਾਂ ਕਰਦੇ ਹਾਂ, ਜੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਜਾਂਦਾ ਤੇ ਰਿਪੋਰਟ ਜਿਹੜੇ ਮਹੀਨਿਆਂ ਦੇ ਜਾਂ 12 ਦਿਨਾਂ ਦੇ ਟਾਈਮ ਲੱਗਣ ਡਏ ਆ ਨਾ, 15 ਦਿਨਾਂ ਦੇ, ਉਹ ਹਫ਼ਤੇ ਦੇ ਵਿੱਚ ਵਿੱਚ ਹੀ ਸਾਰਾ ਕੁਝ ਹੋ ਜਾਣਾ ਆ।
ਜੀ ਜੀ। ਬਿਲਕੁਲ, ਇਸ ਪਹਿਲਾਂ ਹੀ ਹੋ ਜਾਣੀ ਸੀਗੀ।
ਪਰ ਉਸ ਬੰਨੇ ਨੂੰ ਕਿਸੇ ਦਾ ਧਿਆਨ ਨਹੀਂ ਹੈ ਹਜੇ।
ਜੀ ਜੀ ਜੀ।
ਜੀ।
ਦਰਸ਼ਕੋ, ਮੇਰੇ ਨਾਲ ਸੀਗੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪੰਜਾਬ ਪ੍ਰਧਾਨ ਹੈਗੇ ਸੀਗੇ ਸੁਖਜੀਤ ਸਿੰਘ ਖੋਸਾ ਜੀ। ਸੋ ਉਹਨਾਂ ਨੇ ਆਪਣੀ ਲਾਈਨ ਤੇ ਗੱਲਬਾਤ ਦੱਸੀ ਹੈਗੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਦਰਸ਼ਕੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੀ। ਸੋ ਪ੍ਰਧਾਨ ਸਾਹਿਬ, ਤੁਹਾਡਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।